ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਾਟਨ ਦੇ ਕਮੀਜ਼ ਦੀ ਕਟਿੰਗ ਕਰਦੇ ਹਾਂ ਜੀ। ਇਹ ਆਪਾਂ ਤੁਹਾਨੂੰ ਪਹਿਲਾਂ ਨਾਪ ਦੱਸ ਦਈਏ ਜੀ। ਇਹ ਨਾਪ ਹੈਗਾ ਜੀ ਚੌਵੀ ਇੰਚ ਹੈਗੀ ਇਹਦੀ ਬਰੈਸਟ, ਬਾਈ ਇੰਚ ਹੈਗੀ ਇਹਦੀ ਕਮਰ, ਛੱਬੀ ਇੰਚ ਹੈਗੀ ਜੀ ਇਹਦੀ ਹਿੱਪ। ਫਰੰਟ ਵਾਲਾ ਗਲਾ ਹੈਗਾ ਜੀ ਤਾਂ ਸਾਢੇ ਸੱਤ ਇੰਚ, ਬੈਕ ਵਾਲਾ ਗਲਾ ਹੈਗਾ ਸਾਢੇ ਅੱਠ ਇੰਚ, ਠੀਕ ਹੈ ਜੀ। ਇਹ ਦੇਖੋ ਜੀ, ਮੈਂ ਬੰਦ ਵਾਲੀ ਸਾਈਡ ਦੂਸਰੀ ਸਾਈਡ ਤੇ ਰੱਖੀ ਹੈ, ਖੁੱਲੀ ਵਾਲੀ ਸਾਈਡ ਮੈਂ ਆਪਣੇ ਕੰਨੀ ਰੱਖੀ ਹੈ। ਦੇਖੋ ਜੀ, ਇਹਦਾ ਬੈਕ ਵਾਲਾ ਗਲਾ ਹੈਗਾ ਸਾਢੇ ਅੱਠ ਇੰਚ, ਠੀਕ ਹੈ ਜੀ। ਇਹਦਾ ਤੁਸੀਂ ਤੀਰਾ ਲੈਣਾਗਾ ਛੇ ਇੰਚ, ਠੀਕ ਹੈ ਜੀ। ਸੱਤ ਇੰਚ ਲੈਣੀ ਆ ਤੁਸੀਂ ਮੋਢੇ ਦੀ ਘਾਟ। ਜਿਹੜੀਆਂ ਮੇਰੀਆਂ ਭੈਣਾਂ ਦਾ ਗਲਾ ਬੈਕ ਵਾਲਾ ਘੱਟ ਹੈਗਾ, ਮਤਲਬ ਸਾਢੇ ਪੰਜ ਤੋਂ ਸਾਢੇ ਛੇ ਦੇ ਵਿੱਚ ਵਿੱਚ ਆ, ਸਾਢੇ ਚਾਰ ਆ, ਠੀਕ ਆ ਜੀ। ਜਿਹੜੀਆਂ ਮੇਰੀਆਂ ਭੈਣਾਂ ਚਾਰ ਇੰਚ ਦਾ ਗਲਾ ਪਾਉਂਦੀਆਂ ਨੇ, ਉਹ ਤੁਸੀਂ ਤੀਰਾ ਕਟਿੰਗ ਕਰਿਆ ਕਰੋ ਸੱਤ ਇੰਚ ਦਾ, ਠੀਕ ਆ। ਜਿਹੜੀਆਂ ਮੇਰੀਆਂ ਭੈਣਾਂ ਸੱਤ ਇੰਚ ਦਾ, ਸਾਢੇ ਛੇ ਇੰਚ ਦਾ ਗਲਾ ਪਾਉਂਦੀਆਂ ਨੇ, ਉਹਦੀ ਉਹਦਾ ਤੁਸੀਂ ਤੀਰਾ ਲਿਆ ਕਰੋ ਸਾਢੇ ਛੇ ਇੰਚ, ਠੀਕ ਆ ਜੀ। ਜਿਹੜੀਆਂ ਮੇਰੀਆਂ ਭੈਣਾਂ ਬਰੋਡ ਗਲਾ ਪਾਉਂਦੀਆਂ ਨੇ, ਅੱਠ, ਸਾਢੇ ਅੱਠ ਇੰਚ, ਨੌ ਇੰਚ, ਉਹਨਾਂ ਦਾ ਤੁਸੀਂ ਤੀਰਾ ਹਮੇਸ਼ਾ ਘੱਟ ਹੀ ਪਾਇਆ ਜਾਂਦਾ, ਠੀਕ ਆ ਜੀ। ਇਹ ਦੇਖੋ ਜੀ, ਆਪਾਂ ਇਸ ਤਰ੍ਹਾਂ ਕਰਕੇ ਨਿਸ਼ਾਨੀ ਲਗਾ ਰਹੇ ਹਾਂ। ਦੇਖੋ, ਪਹਿਲਾਂ ਤੁਸੀਂ ਫਿਟਿੰਗ ਦੀ ਨਿਸ਼ਾਨੀ ਲਗਾਉਣੀ ਹੈ, ਜਿਸ ਤਰ੍ਹਾਂ ਕਿ ਮੈਂ ਹਰੇਕ ਵੀਡੀਓ ਦੇ ਵਿੱਚ ਤੁਹਾਨੂੰ ਦੱਸਦੀ ਹਾਂ। ਇਹ ਆਪਾਂ ਪੂਰਾ ਪੂਰਾ ਨਾਪ ਹੀ ਲੈ ਰਹੇ ਹਾਂ, ਕਿਉਂਕਿ ਕਾਟਨ ਦੇ ਸੂਟ ਨੇ, ਇਹ ਥੋੜ੍ਹੇ ਜਿਹੇ ਲੱਫ ਜਾਂਦੇ ਆ, ਠੀਕ ਆ ਜੀ। ਇਹ ਦੇਖੋ ਜੀ, ਆਪਾਂ ਬਾਰਾਂ ਇੰਚ ਦਾ ਬ੍ਰੈਸਟ ਦਾ ਨਿਸ਼ਾਨ ਲਗਾ ਲਿਆ, ਸੱਤ ਇੰਚ ਦਾ ਆਪਾਂ ਮੋਢਾ ਲਿਆ, ਠੀਕ ਹੈ ਜੀ। ਇਹ ਦੇਖੋ ਜੀ, ਇੱਕ ਇੰਚ ਦੀ ਆਪਾਂ ਕਾਟ ਪਈ ਆ, ਠੀਕ ਹੈ। ਜਿਹੜਾ ਆਪਾਂ ਤੀਰੇ ਦਾ ਨਿਸ਼ਾਨ ਲਿਆ, ਨੀਚੇ ਮੋਢੇ ਦਾ ਨਿਸ਼ਾਨ ਲਿਆ, ਇਹ ਤੁਸੀਂ ਅੱਧਾ ਇੰਚ ਅੰਦਰ ਨੂੰ ਡਾਊਨ ਰੱਖਣਾ, ਠੀਕ ਹੈ ਜੀ। ਇਹ ਦੇਖੋ, ਜਿਹੜੀ ਬੈਕ ਵਾਲੀ ਕਾਟ ਪਾਉਣੀ ਆ ਤੁਸੀਂ ਦੋ ਇੰਚ ਤੱਕ ਹੀ ਪਾਉਣੀ ਆ। ਇਹ ਦੇਖੋ ਜੀ, ਇੱਥੋਂ ਤੁਸੀਂ ਅੱਧਾ ਇੰਚ ਦੀ ਕਾਟ ਪਾਉਣੀ ਆ ਬੈਕ ਵਾਲੀ ਪੀਸ ਦੀ। ਇੱਥੋਂ ਤੁਸੀਂ ਬਸ ਇਸ ਤਰ੍ਹਾਂ ਲਿਆ ਕੇ ਤੁਸੀਂ ਗੁਲਾਈ, ਹਲਕੀ ਜਿਹੀ ਗੁਲਾਈ ਦੇਣੀ ਆ। ਕਈ ਭੈਣਾਂ ਹੁਣ ਇਹਦੇ ਵਿੱਚ ਮੈਸੇਜ ਮੈਨੂੰ ਕਰਨਗੀਆਂ ਜੀ ਇਹ ਮੋਢਾ ਟਾਈਟ ਹੋ ਜਾਂਦਾ ਜੀ। ਇਹ ਮੋਢਾ ਬਿਲਕੁਲ ਟਾਈਟ ਨਹੀਂ ਹੁੰਦਾ, ਕਿਉਂਕਿ ਜਿਹੜੀ ਆਪਾਂ ਗੁਲਾਈ ਪਾਉਣੇ ਆ ਉਹਦੇ ਕਰਕੇ ਇਹ ਮੋਢਾ ਬਹੁਤ ਜ਼ਿਆਦਾ ਮਤਲਬ ਡੀਪ ਹੋ ਜਾਂਦਾ। ਇਹ ਤੁਹਾਡਾ ਮੋਢਾ ਤੁਸੀਂ ਗਿਆਰਾਂ ਇੰਚ ਦਾ ਵੀ ਤਿਆਰ ਕਰ ਸਕਦੇ ਹੋ, ਸਾਢੇ ਦਸ ਦਾ ਵੀ ਕਰ ਸਕਦੇ ਹੋ, ਠੀਕ ਹੈ ਜੀ। ਇਹ ਤੁਹਾਡਾ ਬਿਲਕੁਲ ਫਿਟਿੰਗ ਦੇ ਕਮਰ ਦੇ ਹਿਸਾਬ ਨਾਲ ਹੀ ਮੋਢਾ ਪ੍ਰੋਪਰ ਤਿਆਰ ਹੋਊਗਾ। ਇਹ ਆਪਾਂ ਹੁਣ ਫਰੰਟ ਵਾਲੀ ਕਾਟ ਵੀ ਪਾਈ ਆ, ਦੇਖੋ, ਠੀਕ ਹੈ ਜੀ। ਆ ਦੇਖੋ ਜੀ, ਆਪਾਂ ਨੇ ਇੱਥੇ ਲਾਇਆ ਚੌਵੀ ਇੰਚ ਹੈ ਜੀ। ਦੇਖੋ, ਆ ਇਹਦਾ ਰਾਊਂਡ ਤੁਸੀਂ ਮਿਣ ਕੇ ਦੇਖੋ, ਬਹੁਤ ਮੋਢਾ ਵੀ ਮਤਲਬ ਤੁਹਾਡੀ ਫਿਟਿੰਗ ਬਿਲਕੁਲ ਪ੍ਰੋਪਰ ਆਊਗੀ। ਜਿਹੜੀਆਂ ਮੇਰੀਆਂ ਭੈਣਾਂ ਦਾ ਇਹ ਨਾਪ ਆ, ਤੁਸੀਂ ਸੂਟ ਨੂੰ ਕਟਿੰਗ ਕਰਕੇ ਦੇਖਿਓ, ਕੋਈ ਵੀ ਤੁਹਾਡੀ ਕਮੀਜ਼ ਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਆਊਗੀ, ਠੀਕ ਹੈ ਜੀ। ਹੁਣ ਦੇਖੋ ਜੀ, ਆਪਾਂ ਇਹਦੀਆਂ ਪਲੇਟਾਂ ਦੀ ਨਿਸ਼ਾਨੀ ਲਗਾਉਣੀ। ਜਿੰਨਾ ਭੈਣਾਂ ਦੀ ਬ੍ਰੈਸਟ ਹੈਗੀ ਆ ਤੇਈ ਤੋਂ ਜ਼ਿਆਦਾ, ਠੀਕ ਹੈ ਜੀ, ਉਹਨਾਂ ਦੀ ਪਲੇਟ ਤੁਸੀਂ ਹਮੇਸ਼ਾ ਸਾਢੇ ਤੇਰਾਂ ਤੇ ਪਾਉਣੀ ਆ। ਜਿੰਨਾ ਭੈਣਾਂ ਦੀ ਬਾਈ ਇੰਚ ਬ੍ਰੈਸਟ ਆ, ਉਹਨਾਂ ਦੀ ਵੀ ਤੁਸੀਂ ਤੇਰਾਂ ਇੰਚ ਤੇ ਪਲੇਟ ਪਾਉਣੀ ਆ, ਠੀਕ ਹੈ ਜੀ। ਇਹ ਆਪਾਂ ਸਾਢੇ ਤੇਰਾਂ ਇੰਚ ਲੰਬਾਈ ਲਈ ਆ ਪਲੇਟ ਦੀ, ਠੀਕ ਹੈ ਜੀ।
ਤੇ ਚੌੜਾਈ ਲਈ ਆਪਾਂ ਨੇ ਚਾਰ ਇੰਚ, ਸੱਤ ਇੰਚ ਆਪਾਂ ਲੰਬੀ ਪਲੇਟ ਪਾਉਣੀ ਆ, ਨੀਚੋਂ ਵੀ ਆਪਾਂ ਚਾਰ ਇੰਚ ਹੀ ਲਿਆ। ਜਿਹੜਾ ਇੱਥੋਂ ਦੇਖੋ ਮੈਂ ਗੈਪ ਰੱਖਿਆ ਪਲੇਟ ਦਾ, ਇਹ ਤੁਸੀਂ ਢਾਈ ਇੰਚ ਦਾ ਰੱਖਣਾ, ਠੀਕ ਹੈ ਜੀ। ਇੱਥੋਂ ਤੁਸੀਂ ਨੀਚੇ ਨੂੰ ਸਾਢੇ ਅੱਠ ਇੰਚ ਦਾ ਨਿਸ਼ਾਨ ਲਗਾ ਕੇ, ਠੀਕ ਹੈ ਜੀ, ਜਦੋਂ ਆਪਾਂ ਦੇਖੋ ਫਿਟਿੰਗ ਦਾ ਨਿਸ਼ਾਨ ਕਰਾਂਗੇ ਬਿਲਕੁਲ ਸਾਢੇ ਸੱਤ ਇੰਚ ਤੇ ਰਹਿ ਜਾਊਗਾ, ਠੀਕ ਹੈ ਜੀ। ਅੱਧਾ ਇੰਚ ਆਪਣਾ ਉੱਪਰੋਂ ਡਾਊਨ ਹੋ ਜਾਊਗਾ। ਇਹ ਤੁਸੀਂ ਲੈਣਾ ਇੱਧਰੋਂ ਸਵਾ ਦੋ, ਠੀਕ ਹੈ ਜੀ। ਇਸ ਤਰ੍ਹਾਂ ਇੰਚੀ ਟੇਪ ਰੱਖ ਕੇ ਤੁਸੀਂ ਇਹਦੀ ਕਾਟ ਪਾ ਦੇਣੀ ਆ। ਇਸ ਤਰ੍ਹਾਂ ਤੁਸੀਂ ਟੱਕ ਲਗਾ ਕੇ ਸੂਈ ਦੇ ਨਾਲ ਤੁਸੀਂ ਇਸ ਤਰ੍ਹਾਂ ਪਲੇਟਾਂ ਦੀਆਂ ਨਿਸ਼ਾਨੀਆਂ ਲਗਾਉਣੀਆਂ ਨੇ। ਸੂਈ ਦੇ ਨਾਲ ਬਿਲਕੁਲ ਪ੍ਰੋਪਰ ਨਿਸ਼ਾਨੀ ਲੱਗਦੀ ਆ। ਇਹ ਦੇਖੋ ਜੀ, ਆਪਾਂ ਫਿਟਿੰਗ ਦੀਆਂ ਨਿਸ਼ਾਨੀਆਂ ਲਗਾ ਲਈਆਂ ਇਹਦੀਆਂ। ਮੈਂ ਪਹਿਲਾਂ ਹੀ ਲਗਾ ਲੈਂਦੀ ਹੁੰਦੀ ਆ ਸਾਈਡ ਤੇ ਜਿੱਥੋਂ ਆਪਾਂ ਫਿਟਿੰਗ ਕਰਨੀ ਹੁੰਦੀ ਆ। ਹੁਣ ਆਪਾਂ ਬੈਕ ਵਾਲੇ ਗਲੇ ਦੀ ਕਟਿੰਗ ਕਰਾਂਗੇ ਜੀ। ਆਪਾਂ ਇਹਦੀ ਉੱਪਰੋਂ ਚੌੜਾਈ ਲਵਾਂਗੇ ਜੀ ਢਾਈ ਇੰਚ, ਠੀਕ ਹੈ ਜੀ। ਨੀਚੇ ਆਪਾਂ ਸਾਢੇ ਅੱਠ ਇੰਚ ਦੀ ਨਿਸ਼ਾਨੀ ਲਗਾ ਕੇ ਤਿੰਨ ਇੰਚ ਆਪਾਂ ਨੀਚੇ ਬਰੋਡ ਕਰਾਂਗੇ, ਠੀਕ ਹੈ ਜੀ। ਇਹਦੀ ਸ਼ੇਪ ਬਹੁਤ ਸੋਹਣੀ ਆਉਂਦੀ ਹੈ ਗਲੇ ਦੀ। ਇੱਥੋਂ ਆਪਾਂ ਨੇ ਅੱਧਾ ਇੰਚ ਦੀ ਕੱਟ ਪਾਉਣੀ ਆ। ਇਹ ਆਪਾਂ ਲੁੱਪੀ ਵਾਸਤੇ ਕੱਪੜਾ ਰੱਖ ਰਹੇ ਹਾਂ, ਇਹ ਆਪਾਂ ਪਲੇਟਾਂ ਵਾਸਤੇ ਕੱਪੜਾ ਲਗਾ ਰਹੇ ਹਾਂ। ਜੇ ਵੀਡੀਓ ਵਧੀਆ ਲੱਗੀ ਅੱਗੇ ਸ਼ੇਅਰ ਕਰਿਓ ਜੀ, ਲਾਈਕ ਕਰਿਓ ਜੀ। ਜਿਹੜੀਆਂ ਮੇਰੀਆਂ ਭੈਣਾਂ ਫੇਸਬੁੱਕ ਨਹੀਂ ਚਲਾਉਂਦੀਆਂ, ਮੇਰਾ ਲਿੰਕ ਬਾਇਓ ਦੇ ਵਿੱਚ ਦਿੱਤਾ ਹੋਇਆ Raman boutique ਦੇ ਨਾਮ ਤੇ, YouTube ਤੇ ਜਾ ਕੇ ਵੀਡੀਓ ਦੇਖ ਸਕਦੇ ਹੋ।